ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੰਜਾਬ ਬੰਦ ਦੀ ਕਾਲ ਦਾ ਸੱਦਾ ਦਿੱਤਾ ਹੈ ਤੇ ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਕਿ ਬੱਸਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਠੱਪ ਨਜ਼ਰ ਆ ਰਹੀਆਂ ਨੇ। ਹਰ ਪਾਸੇ ਜਿਹੜੀਆਂ ਬੱਸਾਂ ਨੇ ਉਹ ਬੰਦ ਪਈਆਂ ਨਜ਼ਰ ਆ ਰਹੀਆਂ ਨੇ, ਜਿਸ ਦੇ ਨਾਲ ਜਿਹੜਾ ਰਾਹਗੀਰ ਯਾਤਰੀ ਨੇ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਖ ਸਕਦੇ ਹੋ ਕਿ ਕਿਸਾਨਾਂ ਦੇ ਸਮਰਥਨ ਦੇ ਵਿੱਚ ਅੱਜ ਜਿਹੜੀਆਂ ਬੱਸਾਂ ਨੇ ਉਹਨਾਂ ਨੇ ਵੀ ਕਿਸਾਨਾਂ ਦੇ ਜਿਹੜਾ ਪ੍ਰਦਰਸ਼ਨ ਹੈ ਉਹਦੇ ਵਿੱਚ ਸਾਥ ਦਿੱਤਾ ਹੈ ਤੇ ਅੱਜ ਜਿਹੜੀਆਂ ਬੱਸ ਸਟੈਂਡ ਤੇ ਬੱਸਾਂ ਨੇ ਉਹ ਪੂਰੀ ਤਰ੍ਹਾਂ ਬੰਦ ਨਜ਼ਰ ਆ ਰਹੀਆਂ ਨੇ। ਕੋਈ ਵੀ ਬੱਸ ਜਿਹੜੀ ਇੱਥੇ ਚੱਲਦੀ ਹੋਈ ਨਹੀਂ ਦਿਖਾਈ ਦੇ ਰਹੀ, ਜਿਸ ਦੇ ਕਾਰਨ ਇੱਥੇ ਜਿਹੜੇ ਯਾਤਰੀ ਨੇ, ਜਿਹੜੇ ਰਾਹਗੀਰ ਨੇ ਜਾਂ ਫਿਰ ਜਿਹੜੇ ਰੋਜ਼ ਆਪਣੇ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਨੇ, ਉਹ ਕਾਫੀ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਯਾਤਰੀਆਂ ਨਾਲ ਵੀ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਬੱਸ ਸਟੈਂਡ ਦਾ ਦ੍ਰਿਸ਼ ਦਿਖਾ ਰਿਹਾ ਅੰਮ੍ਰਿਤਸਰ ਦੇ, ਜਿੱਥੇ ਕਿ ਬੱਸਾਂ ਨੇ ਪੂਰੀ ਤਰ੍ਹਾਂ ਠੱਪ ਹੋਈਆਂ ਨਜ਼ਰ ਆ ਰਹੀਆਂ ਨੇ। ਕੋਈ ਵੀ ਬੱਸ ਇੱਥੇ ਚੱਲਦੀ ਹੋਈ ਨਹੀਂ ਦਿਖ ਰਹੀ ਤੇ ਹਰ ਪਾਸੇ ਜਿਹੜੇ ਯਾਤਰੀ ਨੇ ਉਹ ਆਪਣੀ ਬੱਸਾਂ ਦੀ ਵੇਟ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਕਦੋਂ ਬੱਸਾਂ ਚੱਲਣਗੀਆਂ ਤੇ ਉਹ ਆਪਣੀ ਆਪਣੀਆਂ ਮੰਜ਼ਿਲ ਤੇ ਜਿਹੜੇ ਪਹੁੰਚਣਗੇ। ਇੱਥੇ ਰਾਹਗੀਰਾਂ ਨਾਲ, ਯਾਤਰੀਆਂ ਨਾਲ ਵੀ ਗੱਲਬਾਤ ਕਰਾਂਗੇ। ਹੋਰ ਵੀ ਇੱਥੇ ਬਹੁਤ ਸਾਰੇ ਯਾਤਰੀ ਮੌਜੂਦ ਨੇ, ਗੱਲਬਾਤ ਕਰਦੇ ਆ। ਹਾਂਜੀ ਸਰ, ਕਿੱਥੋਂ ਆਏ ਹੋ ਤੇ ਕਿੱਥੇ ਜਾਣਾ ਹੈ ਤੁਸੀਂ?
ਪਟਿਆਲੇ ਤੋਂ ਆਇਆ ਜੀ।
ਤੇ ਅੱਜ ਤੇ ਰੇਲਾਂ ਬੰਦ ਨੇ, ਬੱਸਾਂ ਬੰਦ ਨੇ, ਤੁਹਾਨੂੰ ਪਤਾ ਨਹੀਂ?
4 ਵਜੇ। ਮੈਂ ਤਾਂ ਪਰਸੋਂ ਚੌਥੇ ਦਾ ਆਇਆ ਵਾਂ ਜੀ।
ਹਾਂਜੀ?
ਪਰਸੋਂ ਚੌਥੇ ਦਾ ਆਇਆ ਵਾਂ ਮੈਂ ਤਾਂ ਜੀ।
ਅੱਛਾ ਅੱਛਾ, ਤੇ ਕਿੰਨੀ ਦੇਰ ਤੋਂ ਇੱਥੇ ਇੰਤਜ਼ਾਰ ਕਰ ਰਹੇ ਹੋ?
ਮੈਂ ਤਾਂ ਹੁਣੀ ਆਇਆ ਜੀ।
ਅੱਛਾ, ਕੀ ਕਹਿਣਾ ਚਾਹੋਗੇ, ਅੱਜ ਕਿਸਾਨਾਂ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ?
ਕਿਸਾਨਾਂ ਦਾ ਠੀਕ ਆ ਬੰਦ।
ਹਾਂਜੀ।
ਜਾਇਜ਼ ਆ ਇਹ ਜੀ।
ਠੀਕ ਹੈ।
ਹਾਂਜੀ।
ਸੋ ਅੱਗੇ ਹੋਰ ਵੀ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜੇ ਯਾਤਰੀ ਨੇ ਇੱਥੇ ਬੱਸਾਂ ਦੀ ਵੇਟ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਆਪਣੀ ਆਪਣੀ ਮੰਜ਼ਿਲ ਤੇ ਪਹੁੰਚਣ ਲਈ ਉਹ ਬੱਸ ਦੀ ਵੇਟ ਕਰਦੇ ਹੋਏ ਜਿਹੜੇ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ। मैम, कहाँ से आए हैं?
चंडीगढ़ से आए हैं हम।
और आपको आज पता नहीं था कि पंजाब बंद का ऐलान और बसेस वगैरह तो बंद रहेंगी?
पता नहीं था, पता होता तो हम चलते ही नहीं घर से, है ना।
तो कितनी देर से इंतज़ार कर रहे हैं?
हम सुबह से आए हुए हैं, 9 बजे से।
कितने की परेशानियों का सामना करना?
बहुत ज़्यादा। हमें पता होता हम कभी भी नहीं आते यहाँ पर, पता होता तो।
आज किसानों ने अपनी मांगों को लेकर प्रदर्शन किया है, क्या कहना चाहेंगे?
नहीं, वो अपनी जगह ठीक है, लेकिन आम जनता परेशान नहीं होनी चाहिए ना। एटलीस्ट जो बाहर से आ रहे हैं उनको तो तुम अलाउ करो ना कि चले जाएं वो।
बिल्कुल, बिल्कुल।
आप अपनी जगह सही हो, हम भी अपनी जगह सही हैं, हमारा तो कसूर नहीं है ना कोई, आम जनता का तो है ही नहीं कसूर कोई। इन लोगों को परेशानी क्यों उठानी पड़ रही है, मैं यही पूछना चाहती हूँ किसानों से भी और सरकार से भी।
कि जो आम जनता है उनका क्या
हम क्यों परेशान हो रहे हैं हम, हमारा रोल क्या है ना बीच में? आप सरकार के साथ आपका जो भी है, हमारा रोल नहीं होना चाहिए ना बीच में। हम क्यों परेशान हो रहे हैं सुबह से ही?
काफ़ी घंटों से इंतज़ार।
हाँ, मैं तो सुबह 9 बजे से, हम लोग, मेरे हस्बैंड, मैं, हम आए हुए हैं। परेशान
बहुत दिक्कतें आती हैं क्योंकि कई सारी प्रॉब्लम्स होती है, बैठने में इतनी देर बैठा भी नहीं जाता, खाने पीने में भी काफ़ी
बिल्कुल, बहुत सुबह से।
मनी लगने लगी, पैसे फालतू लग रहे हैं, ना चाहते हुए जेब में से खर्च करना पड़ रहा है। होटल रूम जो वैसे 500-700 का मिलता था, कल 1500 का मिला। दिक्कत तो दिक्कत ही है जी, बस अब परेशानी है जो उठानी पड़ेगी।
ਸੋ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਯਾਤਰੀ ਨੇ ਕਾਫੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸਾਨਾਂ ਦਾ ਜਿਹੜਾ ਸਰਕਾਰ ਨਾਲ ਝਗੜਾ ਹੈ ਤਾਂ ਉਹ ਉਹਨਾਂ ਦੇ ਨਾਲ ਹੀ ਸੁਲਝਾਏ, ਆਮ ਜਨਤਾ ਨੂੰ ਪਰੇਸ਼ਾਨ ਕਰਨ ਦਾ ਇਸ ਵਿੱਚ ਕੀ ਰੋਲ ਹੈ? ਸੋ ਹੋਰ ਵੀ ਜਿਹੜੇ ਯਾਤਰੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, हाँ जी मैम, कहाँ से आए और कहाँ पे जाना है आपने?
सोनीपत से आए, सोनीपत जाना है।
तो आपको पता नहीं था आज तो पंजाब बंद का ऐलान है और रेलें, बसेस सभी बंद रहेंगी?
नहीं, नहीं पता था।
कितनी देर से इंतज़ार कर रहे हो यहाँ पे?
बस अभी आधा घंटे से।
और कुछ आइडिया कब बसें चलेंगी, कब?
वो एक बस चलेगी 4 बजे के बाद, वो भी पता नहीं चलेगी नहीं चलेगी। ये पूछ के तो आए हैं, इनसे पूछो।
कितनी का परेशानी हो रही है आपको?
अभी तो हो रही है, देखते हैं अब कब पहुंचेंगे घर, कब तक नहीं पहुंच।
किसानों ने अपनी मांगों को लेकर आज प्रदर्शन किया है, आप तो जानते ही होंगे। कितना का समर्थन करते हैं या क्या कहना चाहेंगे, आपके क्या व्यू पॉइंट है?
क्या व्यू पॉइंट है, बताओ भाई।
हाँ जी सर।
बताइए।
रिगार्डिंग मतलब?
फार्मर्स जो प्रोटेस्ट कर रहे हैं अपनी मांगों को लेकर, उनके बारे में क्या कहना चाहेंगे?
हम तो अग्री हैं, मतलब अगर उन्हें मिल जाए जो वो मांग रहे हैं, बट अब नहीं मिल रहा, सरकार उनको सपोर्ट नहीं कर रही, तो वो कर रहे हैं अपने हिसाब से ये सब।
हाँ जी सर, क्या कहना चाहेंगे?
मैं तो कुछ नहीं कहना।
जी, कितनी देर से इंतज़ार?
यहीं के ही नहीं हूँ।
ਠੀਕ ਹੈ। ਹੋਰ ਵੀ ਜਿਹੜੇ ਅੱਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਯਾਤਰੀ। ਹਾਂਜੀ ਮੈਮ, कहाँ से आए हैं आप?
मुक्तसर से।
और कहाँ पे जाना है दोबारा? मुक्तसर जाना?
मुक्तसर जाना है।
तो आपको पता नहीं था कि आज तो पंजाब बंद है और?
नहीं, हम तो फंस गए, वेट ही कर रहे हैं, अभी आएगी बस तो जाएंगे। 4 बजे बोल रहे हैं, देखते क्या होता है।
और किसानों ने अपनी मांगों को लेकर आज प्रोटेस्ट किया है, क्या कहना चाहेंगे?
इस बारे में मैम मुझे नॉलेज नहीं है, ऑनलाइन है, मुझे नॉलेज नहीं है इस बारे।
ओके ओके जी सर, आपने कहाँ पे जाना है?
साथ में ही।
ਠੀਕ ਹੈ। ਸੋ ਦੇਖ ਸਕਦੇ ਹੋ ਕਿ ਇੱਥੇ ਹਰ ਕੋਈ ਰਾਹਗੀਰ ਜਿਹੜਾ ਹੈ ਦੂਰੋਂ ਦੂਰੋਂ ਆਏ ਨੇ ਤੇ ਉਹ ਯਾਤਰੀ ਜਿਹੜੇ ਨੇ ਪਰੇਸ਼ਾਨ ਹੁੰਦੇ ਕਾਫੀ ਨਜ਼ਰ ਆ ਰਹੇ ਨੇ। ਹੋਰ ਵੀ ਅੱਗੇ ਵੀ ਚੱਲਦੇ ਆ, ਤੁਹਾਨੂੰ ਲੈ ਕੇ ਬੱਸ ਸਟੈਂਡ ਦਾ ਪੂਰਾ ਦ੍ਰਿਸ਼ ਦਿਖਾ ਰਿਹਾ, ਜਿੱਥੇ ਜਿਹੜੇ ਯਾਤਰੀ ਨੇ ਉਹ ਆਪਣੇ ਆਪਣੇ ਸਫ਼ਰ ਉਹਨਾਂ ਨੇ ਜਿੱਥੇ ਜਿੱਥੇ ਕਰਨਾ ਹੈ, ਮੰਜ਼ਿਲ ਤੇ ਪਹੁੰਚਣਾ ਹੈ, ਉਹ ਵੇਟ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਂਜੀ ਮੈਡਮ, ਕਿੱਥੇ ਜਾਣਾ ਹੈ ਤੁਸੀਂ?
ਅਸੀਂ ਤਲਵੰਡੀ ਸਾਬੋ ਜਾਣਾ ਜੀ।
ਤੇ ਤੁਹਾਨੂੰ ਪਤਾ ਨਹੀਂ ਸੀ ਕਿ ਅੱਜ ਤੇ ਰੇਲਾਂ ਪੰਜਾਬ ਬੰਦ ਹੈ?
ਨਹੀਂ ਜੀ।
ਨਹੀਂ ਪਤਾ ਸੀ?
ਨਹੀਂ ਜੀ।
ਤੇ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਪਰੇਸ਼ਾਨੀ ਤਾਂ ਹੋ ਰਹੀ ਹੈ ਜੀ।
ਕਿਸਾਨਾਂ ਨੇ ਅੱਜ ਪ੍ਰਦਰਸ਼ਨ ਕੀਤਾ ਹੈ, ਕੀ ਕਹਿਣਾ ਚਾਹੋਗੇ?
ਅਸੀਂ ਸਰਕਾਰ ਨੂੰ ਇਹੀ ਕਹਿੰਦੇ ਆ ਜੇ ਵੀ ਜਿਹੜੀ ਸਰਕਾਰਾਂ ਦੀ ਮੰਗ ਹੈ ਜੀ, ਸਰਕਾਰ ਵੀ ਤੰਗ ਆਏ ਪਏ ਨੇ ਵੀ ਕੀ ਕਰਨ ਹੁਣ ਕਿਸਾਨ। ਤੁਹਾਨੂੰ ਪਤਾ ਹੀ ਹੈ ਇੰਨੀ ਮਹਿੰਗਾਈ ਹੈ, ਕੋਈ ਫਸਲਾਂ ਨਹੀਂ ਹੁੰਦੀਆਂ, ਸਾਰੇ ਪਾਸੋਂ ਪਰੇਸ਼ਾਨੀ ਹੋ ਰਹੀ ਹੈ ਜੀ। ਵੀ ਸਰਕਾਰ ਜੋ ਕਿਸਾਨ ਚਾਹੁੰਦੇ ਨੇ, ਕਿਸਾਨ ਆਪਦੇ ਪੂਰੀ ਉਤਰੇ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਮੈਮ?
ਅਸੀਂ ਤਾਂ ਕਹਿੰਦੇ ਹਾਂ ਜੀ ਵੀ ਸਾਨੂੰ ਪਰੇਸ਼ਾਨੀ ਨਾ ਹੋਵੇ, ਵੀ ਚੱਲ ਸਾਂਝੀ ਗੱਲ ਕਰ ਲੈਣ, ਨਾਲੇ ਕਿਸਾਨਾਂ ਦੀ ਨਾਲੇ ਆਪਦਾ ਸਰਕਾਰ, ਠੀਕ ਹੈ।
ਬਹੁਤ ਸਾਰੇ ਇੱਥੇ ਯਾਤਰੀ ਪਰੇਸ਼ਾਨ ਹੋਣੇ, ਕਿਸੇ ਦੀ ਕੋਈ ਮਜਬੂਰੀ ਹੁੰਦੀ ਹੈ, ਕਿਸੇ ਨੇ ਜ਼ਰੂਰੀ ਆਪਣੀ ਮੰਜ਼ਿਲ ਤੇ ਪਹੁੰਚਣਾ ਹੁੰਦਾ ਹੈ, ਫਿਰ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਹਾਂਜੀ। ਉਹਨਾਂ ਬਾਰੇ ਤਾਂ ਅਸੀਂ ਇਹੀ ਕਹਿੰਦੇ ਵੀ ਆਪੋ ਆਪਦੇ ਟਿਕਾਣੇ 'ਤੇ ਪਹੁੰਚਣ, ਬੱਚਿਆਂ ਕੋਲ, ਆਪੋ ਆਪਦੇ ਮਾਂ ਬਾਪ, ਕਿਸੇ ਦਾ ਕੋਈ ਕਿਵੇਂ ਕੋਈ ਵੀ ਆਪਦੇ ਘਰ ਪਹੁੰਚਣ ਜੀ।
ਹਾਂਜੀ, thank you. ਸੋ ਅੱਗੇ ਵੀ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜਾ ਯਾਤਰੀ ਹੈ ਉਹ ਪਰੇਸ਼ਾਨ ਹੁੰਦਾ ਹੀ ਨਜ਼ਰ ਆ ਰਿਹਾ ਹੈ। ਇੱਥੇ ਹੋਰ ਵੀ ਜਿਹੜੇ ਯਾਤਰੀ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਮੈਮ, ਕਿੱਥੇ ਜਾਣਾ ਹੈ ਤੁਸੀਂ?
ਅਸੀਂ ਮੋਗੇ ਜਾਣਾ ਹੈ ਜੀ।
ਮੋਗੇ ਜਾਣਾ, ਤੇ ਤੁਹਾਨੂੰ ਨਹੀਂ ਸੀ ਪਤਾ ਕਿ ਅੱਜ ਤੇ ਪੰਜਾਬ ਬੰਦ ਹੈ, ਰੇਲਾਂ ਬੱਸਾਂ ਸਾਰਾ ਕੁਝ ਬੰਦ ਹੈ?
ਨਹੀਂ ਮੈਡਮ, ਅੱਜ ਬਾਰੇ ਨਹੀਂ ਪਤਾ ਸੀਗਾ ਵੀ ਵੈਸੇ ਅਸੀਂ।
ਹੂੰ ਹੂੰ ਤੇ ਕਿੰਨੀ ਕੁ ਪਰੇਸ਼ਾਨੀ, ਕਿਉਂਕਿ ਕਾਫੀ ਦੇਰ ਤੋਂ ਇੱਥੇ ਜਿਹੜੀਆਂ ਯਾਤਰੀ ਨੇ ਉਹ ਇੰਤਜ਼ਾਰ ਕਰ ਰਹੇ ਨੇ।
ਹਾਂਜੀ, ਪਰੇਸ਼ਾਨੀ ਤਾਂ ਬਹੁਤ ਆ ਜੀ, ਬੇਟੀਆਂ ਦੋ ਮੁਟਿਆਰਾਂ ਨਾਲ ਮੇਰੇ ਤੇ ਪਰੇਸ਼ਾਨੀ ਤਾਂ ਹੈਗੀ ਆ, ਪਰ ਚਲੋ ਕਿਸਾਨਾਂ ਨੇ ਵੀ ਹੁਣ ਆਪਦਾ ਹਨਾ, ਜਿੱਥੇ ਸਾਰੇ ਸਵਾਰੀਆਂ ਬੈਠੀਆਂ ਉਹਨਾਂ ਦੇ ਨਾਲ ਹੀ ਅਸੀਂ ਬੈਠੇ ਹਾਂ।
ਹੂੰ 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 ਸੋ ਹੋਰ ਵੀ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਲੇਡੀਜ਼ ਨੇ ਆਪਣੇ ਆਪਣੇ ਬੱਚਿਆਂ ਦੇ ਨਾਲ ਇੱਥੇ ਆਏ ਹੋਏ ਨੇ ਤੇ ਕਾਫੀ ਦੇਰ ਤੋਂ ਇੰਤਜ਼ਾਰ ਕਰ ਰਹੇ ਨੇ। ਉਹਨਾਂ ਨੂੰ ਹੁਣ ਇਹੀ ਇੰਤਜ਼ਾਰ ਹੈ ਕਿ ਕਦੋਂ ਬੱਸਿਸ ਜਿਹੜੀਆਂ ਨੇ ਉਹ ਚੱਲਣਗੀਆਂ ਤੇ ਉਹ ਆਪਣੀ ਆਪਣੀ ਮੰਜ਼ਿਲ ਤੇ ਪਹੁੰਚਣਗੇ। ਇੱਥੇ ਤੁਹਾਨੂੰ ਬੱਸ ਸਟੈਂਡ ਦਾ ਦ੍ਰਿਸ਼ ਦਿਖਾ ਰਿਹਾ, ਹਰ ਪਾਸੇ ਦੇਖ ਸਕਦੇ ਹੋ ਕਿ ਸਾਰੇ ਯਾਤਰੀ ਜਿਹੜੇ ਨੇ, ਰਾਹਗੀਰ ਜਿਹੜੇ ਨੇ, ਜਿਨ੍ਹਾਂ ਨੇ ਆਪਣੇ ਆਪਣੇ ਕੰਮਾਂ ਕਾਰਾਂ ਤੇ ਜਾਂ ਜਾਂ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ, ਉਹ ਹਰ ਕੋਈ ਇੰਤਜ਼ਾਰ ਕਰਦਾ ਹੋਇਆ ਨਜ਼ਰ ਆ ਰਿਹਾ। ਹਾਂਜੀ ਬਾਪੂ ਜੀ, ਕਿੱਥੇ ਜਾਣਾ ਹੈ ਤੁਸੀਂ?
ਅਸੀਂ ਜਗਰਾਉਂ ਜਾਣਾ ਜੀ।
ਤੇ ਤੁਹਾਨੂੰ ਪਤਾ ਨਹੀਂ ਸੀ ਕਿ ਅੱਜ ਤਾਂ ਪੰਜਾਬ ਬੰਦ ਹੈ, ਰੇਲਾਂ ਬੱਸਾਂ ਬੰਦ ਰਹਿਣਗੀਆਂ?
ਕਹਿੰਦੇ 4 ਵਜੇ ਖੁੱਲਣਗੀਆਂ, ਕਹਿੰਦੇ ਬੋਲਦੇ ਆ।
ਨਹੀਂ, ਅਸੀਂ
ਹੂੰ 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 ਤੇ ਕਿੰਨੀ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ ਬੱਸਾਂ ਦਾ?
ਇੱਥੇ ਤਾਂ ਸਾਨੂੰ ਘੰਟਾ ਡੇਢ ਘੰਟਾ ਹੋਇਆ ਜੀ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤਾਂ ਆਊਗੀ ਅਭੀ।
ਪਰੇਸ਼ਾਨੀ ਤਾਂ ਆ ਰਹੀ ਹੈ ਜੀ, ਕਦੋਂ ਜਗਰਾਵਾਂ ਪਹੁੰਚੇ ਤੇ ਹਾਂਜੀ, ਕਦੋਂ ਜਗਰਾਵਾਂ ਪਹੁੰਚੇ ਤੇ ਕਦੋਂ ਘਰੇ ਗਏ।
ਸਮਾਂ ਵੀ ਖਰਾਬ ਹੋ ਰਿਹਾ। ਹੂੰ ਹੂੰ ਤੇ ਕਿਸਾਨਾਂ ਨੇ ਅੱਜ ਪ੍ਰਦਰਸ਼ਨ ਕੀਤਾ ਹੈ, ਕਿੰਨਾ ਕੁ ਉਹਨਾਂ ਦਾ ਸਮਰਥਨ ਕਰਦੇ ਹੋ?
ਹੁਣ ਉਹਨਾਂ ਨੂੰ ਕੀ ਕਹੀਏ ਜੀ, ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ।
ਹੂੰ
ਹੁਣ ਦੁਨੀਆ ਕਿੰਨੀ ਬੈਠੀ ਹੈ, ਕਿੰਨੀ ਪਰੇਸ਼ਾਨ ਹੋਈ ਜਾਂਦੀ ਹੈ।
ਹੂੰ
ਜਿਹੜੇ ਵੱਡੇ ਲੋਕ ਉਹ ਤਾਂ ਮਸ਼ੀਨਰੀਆਂ ਤੇ ਜਾਂਦੇ ਆ, ਗਰੀਬ ਬੰਦੇ ਕਿੱਧਰ ਜਾਣ?
ਅਸੀਂ ਗਰੀਬ ਬੰਦੇ ਕਿੱਥੇ ਜਾਈਏ ਜੀ?
ਹੂੰ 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 ਬਹੁਤ ਸਾਰੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ, ਬਹੁਤ ਸਾਰਾ
ਕਾਹਦੇ ਤੇ ਜਾਣਗੇ?
ਹਾਂਜੀ, ਹਾਂ ਹਾਂ, ਹਾਂਜੀ।
ਘਾਟਾ ਵੀ ਪੈਂਦਾ।
ਸਹੀ ਗੱਲ ਹੈ।
ਹੂੰ
ਗਰੀਬ ਬੰਦਾ ਕੀ ਕਰੂਗਾ, ਕਾਹਦੇ ਲਈ ਜਾਊਗਾ, ਕਾਹਦੇ 'ਤੇ ਜਾਊਗਾ?
ਹੂੰ
ਤਕੜਾ ਬੰਦਾ ਤਾਂ ਜਾ ਵੜੂਗਾ ਕਾਸੇ 'ਤੇ।
ਆਪਦੇ ਸਾਧਨ ਭਜਾਈ ਫਿਰਦੇ ਆ, ਜਿਨ੍ਹਾਂ ਨੇ ਬੱਸਾਂ ਤੇ ਜਾਣਾ ਉਹ ਕਿੱਧਰ ਜਾਣ?
ਹੈਂ।
ਹੂੰ ਸੋ ਦੇਖ ਸਕਦੇ ਹੋ ਯਾਤਰੀ ਕਾਫੀ ਪਰੇਸ਼ਾਨ ਹੁੰਦੇ ਇੱਥੇ ਨਜ਼ਰ ਆ ਰਹੇ ਨੇ। ਹੋਰ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕਿੱਥੋਂ ਆਏ ਹੋ ਮਾਤਾ ਜੀ?
ਯੂਪੀ ਚੋਂ ਆਏ ਜੀ।
ਤੇ ਅੱਜ ਤੇ ਬੱਸਾਂ ਬੰਦ ਨੇ ਤੇ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਪਰੇਸ਼ਾਨੀ ਤਾਂ ਬਹੁਤ ਆ।
ਕਿੰਨੀ ਦੇਰ ਤੋਂ ਇੱਥੇ ਇੰਤਜ਼ਾਰ ਕਰ ਰਹੇ ਹੋ?
ਕਿੰਨੀ ਤਾਂ ਹੁਣ ਤਾਂ ਕਦੀ ਕਦੋਂ ਆਉਂਦੇ, ਕਦੀ ਕਦੋਂ ਆਉਂਦੇ, ਕੋਈ ਪਤਾ ਹੈ?
ਹੂੰ ਹੂੰ ਤੇ ਕਿਸਾਨਾਂ ਨੇ ਅੱਜ ਪ੍ਰਦਰਸ਼ਨ ਕੀਤਾ, ਕੀ ਕਹਿਣਾ ਚਾਹੋਗੇ?
ਬੈਠੇ ਆ। ਐਡੀ ਮੁਸਾਫਰ
ਉਹਨਾਂ ਕਰਕੇ ਹੀ ਇਹ ਸਾਰਾ ਕੁਝ ਅੱਜ ਬੰਦ ਦਾ ਐਲਾਨ ਹੈ।
ਸਭ ਕੁਛ ਹਾਂ ਹਾਂ, ਉਹਨਾਂ ਦੇ ਕਰਕੇ ਹੀ ਆ।
ਹੂੰ
ਹੈਂ, ਹੁਣ ਕੀ ਕੀਤਾ ਜਾਵੇ, ਅਸੀਂ ਤਾਂ ਆਪ ਪਰੇਸ਼ਾਨ ਆ।
ਹੂੰ
ਕੱਲ੍ਹ ਦੇ ਘਰੋਂ ਤੁਰੇ ਆ ਤੇ ਇੱਥੇ ਆਣ ਕੇ ਬੈਠੇ ਆ।
ਹੂੰ ਠੰਡ ਵੀ ਬਹੁਤ ਹੈ ਤੇ ਬਜ਼ੁਰਗਾਂ ਲਈ ਤਾਂ ਕਾਫੀ ਬੜੀ ਮੁਸ਼ਕਲ ਆਉਂਦੀ ਹੈ।
ਠੰਡ ਵੀ ਬਣਾ ਕਾਫੀ ਕਾਫੀ, ਔਰ ਕੀ ਕੀਤਾ ਜਾਵੇ ਹੁਣ, ਕੀ ਪਤਾ ਕਦੋਂ ਚੱਲਣੀਆਂ ਵਾ।
ਹੂੰ ਹੂੰ ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਪੰਜਾਬ ਬੰਦ ਦਾ ਐਲਾਨ ਹੈ, ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਹੈ ਤੇ ਜਿਹਦੇ ਕਰਕੇ ਬੱਸਾਂ ਗੱਡੀਆਂ ਸਭ ਬੰਦ ਹੈ।
ਕੇਂਦਰ ਦੀ ਮੋਦੀ ਸਰਕਾਰ ਨੂੰ ਇੱਕ ਸ਼ੀਸ਼ਾ ਦਿਖਾਇਆ ਹੈ ਵੀ ਪੰਜਾਬੀ ਸਾਰੇ ਇੱਕ ਨੇ।
ਹੂੰ ਹੂੰ
ਇੰਨੀ ਧੱਕੇਸ਼ਾਹੀ ਜਿੰਨੀ ਕਰਦਾ ਤੂੰ, ਖਾਸ ਕਰਕੇ ਪੰਜਾਬ ਨਾਲ, ਉਹ ਨਹੀਂ ਚੱਲਣ ਦਿੱਤੀ ਜਾਊਗੀ।
ਹੂੰ ਹੂੰ ਹੂੰ। ਸੋ ਦੇਖ ਸਕਦੇ ਹੋ ਕਿ ਯਾਤਰੀ ਇੱਥੇ ਕਾਫੀ ਇੰਤਜ਼ਾਰ ਕਰਦੇ ਹੋਏ ਹੋਏ ਜਿਹੜੇ ਨੇ ਉਹ ਕਾਫੀ ਖਰਾਬ ਹੁੰਦੇ ਹੋਏ, ਖੱਜਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਂਜੀ ਸਰ, ਕਿੱਥੇ ਜਾਣਾ ਹੈ ਤੁਸੀਂ?
ਜੀਰੇ ਜੀ।
ਤੇ ਅੱਜ ਤੇ ਪੰਜਾਬ ਬੰਦ ਹੈ ਤੇ ਤੁਹਾਨੂੰ ਪਤਾ ਨਹੀਂ ਸੀ ਕਿ ਰੇਲਾਂ ਬੱਸਾਂ ਬੰਦ ਰਹਿਣਗੀਆਂ?
ਬੰਦ ਜੀ, ਅਸੀਂ ਇੱਥੇ ਦਰਬਾਰ ਸਾਹਿਬ ਆਏ ਸੀ ਕੱਲ੍ਹ ਜੀ।
ਹੂੰ।
ਫਿਰ ਵਾਪਸ ਤਾਂ ਜਾਣਾ ਹੀ ਸੀਗਾ ਜੀ।
ਕਿੰਨੀ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ ਇੱਥੇ?
ਅਸੀਂ ਬੈਠੇ ਜੀ 9 ਵਜੇ ਦੇ ਇੱਥੇ।
ਕਿੰਨੀ ਕੁ ਪਰੇਸ਼ਾਨੀਆਂ ਆ ਰਹੀਆਂ ਨੇ?
ਪਰੇਸ਼ਾਨੀ ਤਾਂ ਬਹੁਤ ਆ ਰਹੀ।
ਹੂੰ
ਘਰੇ ਵੀ ਜਾਣਾ, ਠੰਡ ਵੀ ਬਹੁਤ ਹੈ ਜੀ।
ਹੂੰ ਹੂੰ।
ਹਨੇਰਾ ਹੋ ਜਾਣਾ ਜਾਂਦੇ।
ਤੇ ਕਿਸਾਨਾਂ ਨੇ ਅੱਜ ਪ੍ਰਦਰਸ਼ਨ ਕੀਤਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਉਹਦੇ ਬਾਰੇ ਕੀ ਖਿਆਲ ਹੈ ਤੁਹਾਡਾ?
ਉਹਨਾਂ ਨੇ ਤਾਂ ਕੀਤਾ ਠੀਕ ਆ ਜੀ, ਪਰ ਅਸੀਂ ਤਾਂ ਪਰੇਸ਼ਾਨ ਹੋ ਰਹੇ ਹਾਂ ਜੀ।
ਹੂੰ। ਆਮ ਜਨਤਾ ਕਾਫੀ ਪਰੇਸ਼ਾਨ ਹੈ।
ਹਾਂਜੀ, ਬੱਸਾਂ ਤਾਂ ਚਲਾਉਣੀਆਂ ਚਾਹੀਦੀਆਂ, ਸਾਧਨ ਚਲਾਉਣੇ ਚਾਹੀਦੇ ਇਹਨਾਂ ਨੂੰ।
ਹੂੰ
ਜਨਤਾ ਨੇ ਵਾਪਸ ਜਾਣਾ, ਘਰੇ ਜਾਣਾ ਜੀ, ਇਹ ਔਖਾ ਹੁੰਦਾ ਜੀ ਠੰਡ 'ਚ।
ਹੂੰ ਹੂੰ। ਸੋ ਦੇਖ ਸਕਦੇ ਹੋ ਕਿ ਯਾਤਰੀਆਂ ਦੇ ਇੱਥੇ ਜਿਹੜੇ ਮਾਯੂਸ ਚਿਹਰੇ ਸਾਰਿਆਂ ਦੇ ਦਿਖਦੇ ਨੇ, ਕਿਉਂਕਿ ਉਹਨਾਂ ਨੂੰ ਇੰਤਜ਼ਾਰ ਹੈ ਕਿ ਕਦੋਂ ਬੱਸਾਂ ਚੱਲਣਗੀਆਂ ਤੇ ਉਹ ਆਪਣੇ ਆਪਣੇ ਜਿਹੜੇ ਮੰਜ਼ਿਲਾਂ ਤੇ ਪਹੁੰਚਣਗੇ। ਹਰ ਕੋਈ ਇੱਥੇ ਦੇਖ ਸਕਦੇ ਹੋ, ਤੁਹਾਨੂੰ ਬੱਸ ਸਟੈਂਡ ਦਾ ਦ੍ਰਿਸ਼ ਦਿਖਾ ਰਿਹਾ ਅੰਮ੍ਰਿਤਸਰ ਦੇ, ਤੇ ਹਰ ਕੋਈ ਇੱਥੇ ਆਪਣੇ ਆਪਣੀ ਬੱਸਾਂ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਇਹ ਬੱਸਾਂ ਚੱਲਣਗੀਆਂ। ਹਰ ਕੋਈ ਮਾਯੂਸ ਨਜ਼ਰ ਆ ਰਿਹਾ ਹੈ ਕਿਉਂਕਿ ਆਪਣੀ ਮੰਜ਼ਿਲ ਤੇ ਜਿਹੜਾ ਹੈ ਉਹ ਨਹੀਂ ਪਹੁੰਚੇ ਤੇ ਸਫ਼ਰ ਕਰਨ ਦਾ ਇੰਤਜ਼ਾਰ ਕਰ ਰਹੇ ਨੇ। ਹਾਂਜੀ ਸਰ, ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਆਪ ਭਾਈ ਉੱਥੇ ਹੀ ਜਾਣਾ ਸੀ।
ਕਿੰਨੀ ਕੁ ਪਰੇਸ਼ਾਨੀ
ਅਸੀਂ ਕਹਿੰਦੇ ਤਾਂ ਆਪ ਬੈਠੇ
ਅਸੀਂ ਤਾਂ ਕਹਿੰਦੇ ਆ
ਆ ਰਹੀ ਹੈ ਬੱਸਾਂ
ਬੈਠੇ
ਬੱਸ ਵਾਲੇ ਸਾਨੂੰ ਵੀ
ਬੰਦ ਆ?
ਸਾਰੇ ਕਿਸਾਨ ਵੀ ਪਰੇਸ਼ਾਨ ਆ, ਅਸੀਂ ਵੀ ਪਰੇਸ਼ਾਨ ਆ,
ਉੱਥੇ ਹੀ ਲਾ ਦੇਣ
ਹੂੰ
ਸਾਰੇ ਪਰੇਸ਼ਾਨ ਆ। ਲੀਡਰ ਸੌਖੇ ਹੈਗੇ, ਲੀਡਰ ਐਸ਼ਾਂ ਕਰਦੇ ਹੈਗੇ, ਉਹਨਾਂ ਨੂੰ ਪਬਲਿਕ ਨਾਲ ਕੁਛ ਨਹੀਂ ਹੈਗਾ।
ਹੂੰ ਹੂੰ ਹੂੰ।
ਅਸੀਂ ਲੋਕ ਧਮਾਤੜ ਮਰਦੇ ਹਾਂ, ਜ਼ਿਮੀਂਦਾਰ ਵੀ ਮਰਦੇ ਆ, ਅਸੀਂ ਵੀ ਮਰਦੇ ਹਾਂ।
ਕਿੰਨੀ ਦੇਰ ਤੋਂ ਇੰਤਜ਼ਾਰ ਕਰ ਰਹੇ ਇੱਥੇ ਬੈਠ ਕੇ?
ਅਸੀਂ 10 9 ਵਜੇ ਦੇ ਬੈਠੇ ਹਾਂ ਇੱਥੇ।
ਹੂੰ।
ਹਾਂਜੀ।
ਹਾਂਜੀ ਸਰ।
ਤੂੰ ਦੱਸਤਾ ਜੀ, ਅਸੀਂ ਵੀ ਧਰਨੇ 'ਚ ਜਾਣ ਨੂੰ ਤਿਆਰ ਸੀਗੇ, ਆਹ ਫਸੇ ਬੈਠੇ ਇੱਥੇ, ਬਸ ਇੱਥੇ ਵੀ ਧਰਨਾ ਹੀ ਆ। ਹਾਂ।
ਸੋ ਦੇਖ ਸਕਦੇ ਹੋ ਕਿ ਹਰ ਕੋਈ ਜਿੱਥੇ ਕੋਈ ਕਿਸਾਨਾਂ ਦਾ ਸਮਰਥਨ ਕਰ ਰਿਹਾ ਤੇ ਕੋਈ ਇਹੀ ਕਹਿ ਰਿਹਾ ਹੈ ਕਿ ਜੇਕਰ ਕਿਸਾਨਾਂ ਨੇ ਧਰਨਾ ਲਾਇਆ ਤੇ ਆਮ ਜਨਤਾ ਇਸ ਵਿੱਚ ਕਿਉਂ ਜਿਹੜੀ ਹੈ ਪਰੇਸ਼ਾਨ ਹੁੰਦੀ ਨਜ਼ਰ ਆ ਰਹੀ ਹੈ, ਆਮ ਜਨਤਾ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੇ ਹਰ ਕੋਈ ਇੱਥੇ ਜਿਹੜਾ ਹੈ ਉਹ ਮਾਯੂਸ ਚਿਹਰੇ ਦੇ ਨਾਲ ਦੇਖ ਸਕਦੇ ਹੋ ਕਿ ਇੱਥੇ ਆਪਣੀ ਬੱਸ ਦਾ ਇੰਤਜ਼ਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਹਰ ਪਾਸਿਓਂ ਤੁਹਾਨੂੰ ਬੱਸ ਸਟੈਂਡ ਦਾ ਚਾਰੋਂ ਪਾਸੋਂ ਦ੍ਰਿਸ਼ ਦਿਖਾ ਰਹੇ ਹਾਂ ਤੇ ਯਾਤਰੀ ਜਿਹੜੇ ਨੇ ਇੱਥੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਆ। ਹਾਂਜੀ, ਕਿੱਥੇ ਜਾਣਾ ਹੈ ਮੈਡਮ ਤੁਸੀਂ?
ਕਿੱਥੇ ਜਾਣਾ ਹੈ?
ਅਸੀਂ ਪਟਿਆਲਾ।
ਅੱਛਾ ਜੀ, ਤੇ ਕਿੰਨੀ ਦੇਰ ਤੋਂ ਇੱਥੇ ਇੰਤਜ਼ਾਰ ਕਰ ਰਹੇ ਹੋ?
ਹਾਂਜੀ। ਅਸੀਂ 12 ਵਜੇ ਤੋਂ।
ਕਿੰਨੀ ਕੁ ਪਰੇਸ਼ਾਨੀਆਂ ਆ ਰਹੀਆਂ ਨੇ? ਅੱਜ ਤੇ ਪੰਜਾਬ ਬੰਦ ਸੀ, ਜਾਂ ਤੁਹਾਨੂੰ ਪਹਿਲਾਂ ਇਸ ਬਾਰੇ?
ਅੱਜ ਸਾਨੂੰ ਹਾਂਜੀ, ਪਤਾ ਸੀ। ਬਸ ਪਰੇਸ਼ਾਨੀ ਵੈਸੇ ਕੋਈ ਨਹੀਂ, ਅਸੀਂ ਗੁਰੂ ਘਰ ਮੱਥਾ ਟੇਕਣ ਆਏ ਹਾਂ, ਵਾਪਸ ਚਲੇ ਜਾਵਾਂਗੇ। ਵੈਸੇ ਹੀ ਘੁੰਮਣ ਦੇ ਤੌਰ ਤੇ ਆ ਗਏ। ਜੇ ਬੱਸ ਮਿਲ ਗਈ, 2 ਵਜੇ ਤੱਕ ਹੈਗੀ ਸੀ ਉਮੀਦ, ਨਹੀਂ 4 ਵਜੇ ਮਿਲ ਜੇਗੀ, ਅਸੀਂ ਪਟਿਆਲਾ ਪਹੁੰਚ ਜਾਵਾਂਗੇ।
ਕਿਸਾਨਾਂ ਨੇ ਅੱਜ ਪ੍ਰਦਰਸ਼ਨ ਕੀਤਾ ਹੈ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਬਹੁਤ ਵਧੀਆ ਗੱਲ ਆ, ਉਹਨਾਂ ਨੇ ਕੀਤਾ ਤੇ ਸਾਰਿਆਂ ਨੇ ਸਮਰਥਨ ਵੀ ਦਿੱਤਾ, ਅਸੀਂ ਉਹਨਾਂ ਦੇ ਹੱਕ 'ਚ ਹੀ ਆ। ਹਾਂਜੀ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਕਿ ਕਿਸਾਨਾਂ ਦੇ ਜਿੱਥੇ ਸਮਰਥਨ ਦੇ ਹੱਕ ਵਿੱਚ ਵੀ ਕਾਫੀ ਯਾਤਰੀ ਜਿਹੜੇ ਨਜ਼ਰ ਆ ਰਹੇ ਨੇ, ਛੋਟੇ ਛੋਟੇ ਬੱਚਿਆਂ ਦੇ ਨਾਲ ਵੀ ਜਿਹੜੇ ਇੱਥੇ ਪੇਰੈਂਟਸ ਨੇ ਉਹ ਦਿਖਾਈ ਦੇ ਰਹੇ ਨੇ। ਹਾਂਜੀ ਮੈਡਮ, ਕਿੱਥੇ ਜਾਣਾ ਤੁਸੀਂ?
ਅਸੀਂ ਮੋਗੇ ਜ਼ਿਲ੍ਹੇ 'ਚ ਜਾਣਾ।
ਤੇ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਦੇਖ ਰਹੇ ਹਾਂ ਠੰਡ ਵੀ ਹੈ ਤੇ ਛੋਟਾ ਜਿਹਾ ਬੱਚਾ ਤੁਸੀਂ ਨਾਲ ਲੈ ਕੇ।
ਬਹੁਤ ਪਰੇਸ਼ਾਨ ਹੋਰ ਠੰਡ ਹੋਰ ਅਸੀਂ ਬਹੁਤ ਪਰੇਸ਼ਾਨੀ ਤੇ ਹਾਂ ਜੀ। ਹੋਰ।
ਕਿੰਨੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ?
ਮੈਂ ਤਾਂ ਸਵੇਰੇ 8 ਵਜੇ ਦੇ ਇੰਤਜ਼ਾਰ ਕਰਦੀ।
ਤੇ ਤੁਹਾਨੂੰ ਪਤਾ ਨਹੀਂ ਸੀ ਕਿ ਅੱਜ ਤੇ?
ਨਾ, ਹੜਤਾਲ ਸੀ।
ਤੇ ਕਿਸਾਨਾਂ ਨੇ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੋਰ ਫਸੀ ਪਈ ਹਾਂ। ਹੋਰ। ਕੀ ਕਰਨਾ ਚਾਹੁੰਦੇ ਆ ਤਾਂ ਬੱਸਾਂ ਚੱਲਣ ਛੇਤੀ ਤੋਂ ਛੇਤੀ, ਠੀਕ ਹੈ ਨਾ।
ਸੋ ਦੇਖ ਸਕਦੇ ਹੋ ਬੱਸ ਸਟੈਂਡ ਦਾ ਤੁਹਾਨੂੰ ਦ੍ਰਿਸ਼ ਦਿਖਾਇਆ ਹੈ, ਜਿੱਥੇ ਹਰ ਯਾਤਰੀ ਜਿਹੜਾ ਹੈ ਮਾਯੂਸ ਚਿਹਰੇ ਦੇ ਨਾਲ ਆਪਣੀ ਆਪਣੀ ਬੱਸ ਦਾ ਇੰਤਜ਼ਾਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਕੁਝ ਯਾਤਰੀ ਜਿਹੜੇ ਕਿਸਾਨਾਂ ਦਾ ਸਮਰਥਨ ਕਰ ਰਹੇ ਨੇ ਤੇ ਕੁਝ ਯਾਤਰੀਆਂ ਦਾ ਕਹਿਣਾ ਹੈ ਕਿ ਜੇਕਰ ਕਿਸਾਨਾਂ ਦਾ ਸਰਕਾਰ ਨਾਲ ਝਗੜਾ ਹੈ ਤਾਂ ਉਹ ਆਪਸ 'ਚ ਹੀ ਨਿਪਟਾਵੇ, ਆਮ ਜਨਤਾ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.